ਕੋਟਲੀ ਤਵਾਕ ਆਈ ਹਨੇਰੀ ਵਿੱਚ ਤੇ ਇੱਥੇ ਸਾਡੇ ਕੁਲਾਂ ਦੇ ਵਿੱਚੋਂ ਦੀ ਲੰਘ ਗਈ ਹੈ ਸਾਡੀਆਂ ਜਾਣੇ 20 25 ਮਈਆਂ ਜੜੀਆਂ ਨਾ ਉਹ ਜਲ ਚੁਕੀਆਂ 10 ਬੱਕਰੀਆਂ ਵੀ ਇੱਕ ਘਰ ਦੀਆਂ ਜਲ ਚੁਕੀਆਂ ਆ 20 15 ਮਈਆਂ ਇੱਕ ਘਰ ਦੀਆਂ ਜਲ ਚੁਕੀਆਂ ਬੱਕਰੀਆਂ 10 ਬੱਕਰੀਆਂ ਇੱਕ ਘਰ ਦੀਆਂ ਜਲ ਚੁਕੀਆਂ ਹੋਰ ਕੋਈ ਟਰੈਕਟਰ ਵਗੈਰਾ ਕਿਉਂ ਟਰੈਕਟਰ ਇੱਕ ਟਰੈਕਟਰ ਵੀ ਜਲ ਗਿਆ ਤੇ ਸਾਡੇ 3 ਲੱਖ ਸਾਡਾ ਸੋਨਾ ਜਿਹੜਾ ਉਹ ਵੀ ਜਲ ਚੁਕਾ ਗਿਆ ਇੱਕ ਘਰ ਦਾ 4 ਲੱਖ ਰੁਪਈਆ ਇਕੱਠਾ ਕੀਤਾ ਸੀ ਪੈੜੀ ਲੈਣ ਵਾਸਤੇ ਇਹ ਦੂਜੇ ਪੁਰਾਣੇ 5 ਲੱਖ ਰੁਪਈਆ ਕੀਤਾ ਸੀ ਪੈੜੀ ਲੈਣ ਵਾਸਤੇ ਇਕੱਠਾ ਕੀਤਾ ਸੀ ਉਹ ਵੀ ਵਿੱਚੇ ਜਲ ਗਿਆ ਹੈ ਅਜੇ ਇੱਥੇ ਤੱਕ ਕੋਈ ਨਹੀਂ ਆਇਆ ਪੁਲਿਸ ਵਾਲੇ ਆਏ ਸੀ ਮੁਲਾਜ਼ਮ ਥਾਣੇੋਂ ਉਹ ਵੀ ਕੁਝ ਲੇਖ ਲੱਕ ਕੇ ਲੈ ਗਏ ਇਹ ਅਜੇ ਤੱਕ ਸਾਨੂੰ ਇੱਥੇ ਕੁਝ ਨੁਸਕਾਨ ਕੋਈ ਨਹੀਂ ਸਾਡ ਨੂੰ ਦਿੱਤਾ ਵੀ ਲਿਆ ਅਜੇ ਕੋਈ ਪਰੋਸਾ ਸਾਨੂੰ ਦਿੰਦੇ ਆ ਭੀ ਤਾਂ ਪਿੰਡ ਦੇ ਦਿੰਦੇ ਆ ਵੀ ਤੁਹਾਡਾ ਕੁਝ ਨਾ ਕੁਝ ਕਰਾਂਗੇ ਤੁਹਾਨੂੰ ਬਹੁਤ ਘਾਟਾ ਹੋਇਆ ਤੁਹਾਡੇ ਨਾਲ ਬਹੁਤ ਘਟਨਾ ਵਾਰਤ ਗਈ ਹੈ ਤੁਹਾਡੇ ਨਾਲ ਤੁਹਾਡੀ ਮਦਦ ਕਰਾਂਗੇ ਅਜੇ ਤੱਕ ਭਾਜੀ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ ਸਾਡੀ ਇਹੋ ਮੰਗਿਆ ਵੀ ਸਾਡੀ ਸਾਡੀ ਮੰਗ ਪੂਰੀ ਹੈ ਜਿਹੜੀ ਸਾਡਾ ਨਸਕਾਨ ਇਹ ਸਾਨੂੰ ਦਿੱਤਾ ਜਾਵੇ ਜੀ ਕੋਈ ਬੱਚਿਆਂ ਦਾ ਬਚਾਇਆ ਜਿਹੜੇ ਬੱਚੇ ਇੱਕ ਗੁੱਡੀ ਦੇ ਨਾਲ ਲੱਕ ਨੂੰ ਸੇਕ ਲੱਗ ਗਿਆ ਦਾ ਜੀ ਆਸੀਂ ਸਰਕਾਰਾਂ ਕੋਲ ਇਹੋ ਮੰਗ ਮੰਗਦੇ ਆਂ ਵੀ ਸਾਡਾ ਹੱਕ ਦਿੱਤਾ ਜਾਵੇ ਯਾਰ ਅਸੀਂ ਗਰੀਬ ਬੰਦੇ ਆਂ ਅਸੀਂ ਮੰਗ ਕੇ ਰੋਟੀ ਖਾਣ ਵਾਲੇ ਬੰਦੇ ਆ ਭਾਈ ਠੀਕ ਚੰ ਬੱਚੇ ਲੈ ਕੇ ਲਿਕਲੀਆਂ ਬੱਚੇ ਸੁੱਤੇ ਹੀ ਬਾਹਾਂ ਤੋਂ ਖਿੱਚ ਕੇ ਬੱਚੇ ਖੜੇ ਆ ਬੱਚੇ ਮਾਂ ਹ ਬਚਾਇਆ ਕੋ ਕੁਛ ਨਹੀਂ ਕੀਤਾ ਉਹਦਾ ਕੋ ਤੜ ਗਿਆ ਜੋ ਦਾਗ ਮੰਜੀ ਮੁੰਜੀ ਜੋ ਪਾਂਦਾ ਟੀਕਰ ਮੱਜਾਂ ਜੋ ਕੁਛ ਵੀ ਹੈ ਹੀ ਸੜ ਗਿਆ ਬੰਦੇ ਤੇ ਨਹੀਂ ਮਰ ਗੋਗੀ ਤੇ ਜਲ ਗਏ ਕੁਛ ਨਹੀਂ ਮੀਡੀਆ ਟਿਕਾ ਟਰੇ ਦੀ ਮੱਜਾਂ ਕੁਛ ਨਹੀਂ ਬਚਿਆ ਸੋਨਾ ਗਹਿਣਾ ਜੋ ਪੈਸੇ ਪੂਤੇ ਜਸਕਰ ਆਈ ਦੇ ਨੰਨ ਚਾ ਮਰਾਦੀ ਵੀ ਕੋਈ ਨਹੀਂ ਗੱਡੀ ਉਦੋਂ ਪਹੁੰਚੀ ਜਦੋਂ ਆਪ ਸਰਦੂ ਕੀ ਆਈ ਸਭ ਕੁਝ ਮਦਦ ਮੰਗਨੀ ਸਾਨੂੰ ਜੋ ਕੁਝ ਵੀ ਹੈ ਸਾਡਾ ਸੜਿਆ ਸਾਡਾ ਮਾਂ ਪਰ ਸਾਫ਼ ਹੋਣਾ ਚਾਹੀਦਾ ਦੂਸਰਾ ਸਾਫ਼ ਹੋਣਾ ਚਾਹੀਦਾ ਇਹ ਰਾਤ ਸਾਡਾ ਮਾਮਾ ਪੂਰਾ ਗਿਆ ਇਕੱਲੇ ਅਸੀਂ ਸਾਰੇ ਚੱਲ ਗਏ ਉੱਥੇ ਹਾਂਜੀ ਇਹ ਮਗਰ ਕਿਤੇ ਆ ਜਾ ਤੇ ਨਾਲ ਦੀ ਅਸੀਂ ਇਹਨਾਂ ਨੇ ਵਿਚ ਵਿਚ ਗੱਡੇ ਮੱਝਾਂ ਬਧੀਆਂ ਹੀ ਪੈਂਟ ਦੇ ਨੇ ਹੋਰੀ ਨਾ ਬਾਕੀ ਮੱਝਾਂ ਕੋ 20 25 ਸੜ ਗੀਆਂ ਵਾ ਕੋਈ ਬੱਕਰੀਆਂ ਸੜ ਗੀਆਂ ਘਰ ਵੀ ਸਾਰਾ ਸੜ ਗਿਆ ਦਵਾਈ ਪੁੱਟੀ ਗਈ ਸਾਰੇ ਅ ਮੇਕਨੂ ਕੱਖ ਨਹੀਂ ਦੇ ਰਿਆ ਸਭ ਕੁ ਸੜ ਗਿਆ ਤਵਾਈ ਪੁੱਟੀ ਗਈ ਸਾਰੀ ਘਰ ਦੀ ਕੋਈ ਹੋਰ ਕੀ ਜਿਹੜੀ ਕੋ ਟਰੈਕਟਰ ਵਗੈਰਾ ਹੋਰ ਕੀ ਜੀ ਰਹੀ ਨਵਾਲਿਆਂ ਦਾ ਉਹ ਵੀ ਸੜ ਗਿਆ ਤੇ ਬੱਕਰੀਆਂ ਬੱਕਰੀਆਂ ਚ ਪੈਸੇ ਹੀ ਕੋਈ ਥਾਂ ਲੈਣਾ ਹੁਣ ਮੱਝਾਂ ਵੇਚ ਕੇ ਪੈਸੇ ਹੀ 4-5 ਲੱਖ ਰੁਪਏ ਉਹ ਵੀ ਸੜ ਗਏ ਉਹ ਵੀ ਤੋਂ ਆਈ ਆ ਕੋਟਲੀ ਤੋਂ ਆਈ ਅੱਗ ਲੱਗੀ ਆ ਆਈ ਦਾ ਕੋਈ ਨਹੀਂ ਆਈ ਆਹੀ ਮੌਕਾ ਵੇਖੇ ਕੀ ਮੰਕੀ ਕਰਦੇ ਆ ਪ੍ਰਸ਼ਾਸਨ ਤੋਂ ਕੀ ਕਰਦੇ ਅਸੀਂ ਮਾਂਗੇ ਇਹੋ ਮੰਗਦੇ ਆ ਵੀ ਜੋ ਸਾਡੇ ਨਾਲ ਪਾਣ ਹੋਇਆ ਸਾਨੂੰ ਹੱਕ ਦਿੱਤਾ ਜਾਵੇ ਹੱਕ ਦਿੱਤਾ ਜਾਵੇ ਕੱਲ ਨਾ ਵੀਰਜੀ ਸ਼ਾਮੀ ਜਿਹੜੀ ਅੱਗ ਲੱਗੀ ਆ ਇਹ ਕੋਟਰੀ ਵਾਲੋਂ ਹੁੰਦੀ ਹੋਈ ਪਿੰਡ ਮਮਥਾਣੀ 당 ਕੇ ਬਹੁਤ ਤੇਜ਼ ਹਵਾ ਨਾਲ ਇੱਥੇ ਸਾਡੇ ਰਾਏ ਚੱਕ ਪੇਟ ਮਹਿਰ ਗੁਜਰ ਦੇ ਦਾ ਹੀ ਮਹਿਰਾਂ ਦਾ ਬਹੁਤ ਜ਼ਿਆਦਾ ਵੀਰ ਦਾ ਨੁਕਸਾਨ ਹੋਇਆ ਈ ਮੌਕੇ ਦੇ ਕੱਲ ਰਾਜ ਜਿੰਨਾ ਕੋ ਹੋ ਸਕਿਆ ਬਚਾਅ ਕੀਤਾ ਵਾ ਵੀਰ ਦੇ ਡੰਗਰ ਸੜ ਗਏ ਅੱਗ ਦੀ ਸਪੀਡ ਇੰਨੀ ਸੀ ਕਿ ਭੱਜਣ ਦਾ ਮੌਕਾ ਨਹੀਂ ਮਿਲਿਆ ਛੋਟੇ ਛੋਟੇ ਬੱਚੇ ਅੱਗ ਚੋਂ ਬੜੀ ਮੁਸ਼ਕਲ ਕੱਢੇ ਆ ਆ ਪਸ਼ੂ ਆ ਵੇਖੋ ਸਾਹਮਣੇ ਮਰੇ ਪਏ ਆ ਆ ਪੇਟੀਆਂ ਚ ਪੈਸੇ ਇਹਨਾਂ ਵਿਆਹ ਧਰਿਆ ਸੀ ਆਪਣੀਆਂ ਕੁੜੀਆਂ ਦਾ ਭੈਣਾਂ ਆਪਣੀਆਂ ਦਾ ਉਹ ਪੇਟੀਆਂ ਦੇ ਵਿੱਚੇ ਪੈਸੇ ਸੜ ਗਏ ਆ ਲੱਗ ਜੱਗ ਦੇ ਵੀਰ ਆਏ ਆ ਪਰ ਅੱਗ ਇੰਨੀ ਤਾਂ ਹੀ ਕਿ ਪਰਾਲੀ ਦੀ ਅੱਗ ਲੱਗਣ ਕਰਦਾ ਸੇਕ ਬਹੁਤ ਜ਼ਿਆਦਾ ਸੀ ਆ ਭਾਂਡੇ ਵਾਲ ਮੂਨੇ ਦੇ ਇੰਨੀ ਅੱਗ ਦਾ ਸੇਕ ਹੀ ਭਾਂਡੇ ਤੱਕ ਪਿਗਲ ਗਿਆ ਇਹਨਾਂ ਵੀਰਾਂ ਦਾ ਟਰੈਕਟਰ ਸੜ ਗਿਆ ਮੋਟਰਸਾਈਕਲ ਸੜ ਗਿਆ ਯਾਨੀ ਕਿ ਇੱਥੇ ਜੋ ਮੌਜੂਦ ਹੁੰਦਾ ਸਿਰਫ ਇੱਕ ਬੱਚੇ ਬਚਾਲੇ ਆ ਤੇ ਡੰਗਰ ਤੱਕ ਸੜ ਗਿਆ ਕ੍ਰਾਂਤ ਤੱਕ ਸੜ ਗਈ ਇਹਦਾ ਨਾਂ ਉਹ ਸੜ ਗਿਆ ਬਹੁਤ ਜ਼ਿਆਦਾ ਓਖਾ ਹੋ ਗਿਆ ਸਾਰੇ ਲਖਨਵਾਸੀ ਆਏ ਮਦਦ ਕਰਨ ਪਰ ਅੱਗ ਅੱਗੇ ਯੂਰਨੀ ਚੱਲਿਆ ਗਿਆ ਦਾ ਵੀ ਸੋ ਸਾਰਿਆਂ ਨੂੰ ਬੇਨਤੀ ਆ ਮੀਡੀਆ ਨੂੰ ਬੇਨਤੀ ਆ ਸਰਕਾਰ ਨੂੰ ਬੇਨਤੀ ਆ ਇਹ ਇਨਾਂ ਦੀ ਭਾਰ ਭਾਈ ਕੀਤੀ ਜਾਵੇ ਤਗੜੇ ਲੈਵਲ ਦੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੋ ਤਖਾਨ ਕੋਈ 20 ਲੱਖ ਤੋਂ ਵੱਧਦਾ ਹੋ ਗਿਆ ਕਹਿੰਦਾ ਜਦੋਂ ਤੀ ਮਜੂਦ ਸੀ ਰਾਤ ਉਸ ਟਾਈਮ ਕੋਈ ਪ੍ਰਸ਼ਾਸਨ ਕਰਤਾਰੀ ਜਾਂ ਫਾਇਰ ਬ੍ਰਿਗੇਡ ਵਾਲਾ ਪਹੁੰਚਿਆ ਜੀ ਫਾਇਰ ਬ੍ਰਿਗੇਡ ਦੀ ਗੱਡੀ ਲਾਸਟ ਤੇ ਆਈ ਆ ਜੀ ਐਂਡ ਦੀ ਬਾਕੀ ਜਦੋਂ ਸਾਰਾ ਕੁਝ ਸੜ ਕੇ ਸੁਆਹ ਹੋ ਗਿਆ ਬੜੇ ਫੋਨ ਲਾਏ ਆ ਕਦੀ ਫੋਨ ਵਿਅਸਤ ਆਉਂਦਾ ਕਦੀ ਕੋਸ਼ ਆਉਂਦਾ ਹੀ ਕਦੀ ਕੁਝ ਕਹਿੰਦੇ ਸੀ ਬੜਿਆਂ ਨੂੰ ਫੋਨ ਲਾਏ ਜੀ ਸਾਰਿਆਂ ਨੂੰ ਲਾਏ ਇੱਥੇ ਜਿੰਨੇ ਵੀ ਖਲੋਤੇ ਆਪਣੇ ਨੌਜਵਾਨ ਜੰਗ ਜਦੇਸ਼ ਸਾਰਿਆਂ ਨੇ ਫੋਨ ਲਾਏ ਕਿਸੇ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਗੋ ਵੱਡੇ ਪੱਦਰ ਤੇ ਮਈਆਂ ਸੜੀਆਂ ਨੇ ਕੋਈ ਪਸ਼ੂ ਪਾਲਣੂ ਭਾਗ ਦੇ ਕੋਈ ਅਧਿਕਾਰੀ ਪਹੁੰਚੇ ਹੋਂ ਤੁਹਾਡੇ ਕੋਈ ਨਹੀਂ ਪਹੁੰਚਾ ਜੀ ਅਜ ਤੱਕ ਤਾਂ ਕੋਈ ਨਹੀਂ ਆਇਆ ਰਾਤ ਵੀ ਆਪਾਂ ਇੱਥੋਂ ਅੱਧੀ ਰਾਤ ਨੂੰ ਗਏ ਆ ਕੋਈ 1.5 2 ਵਜੇ ਕੋਈ ਨਹੀਂ ਆਇਆ ਸਵੇਰ ਦੇ ਵੀ ਇੱਥੇ ਹੀ ਕੋਈ ਨਹੀਂ ਆਇਆ ਇਹਨਾਂ ਦੀ ਸਾਰਿਆਂ ਨੇ ਇਹ ਗਰੀਬ ਬੰਦੇ ਆ ਗਰੀਬ ਦੀ ਸਾਰ ਕੋਈ ਨਹੀਂ ਲੈਂਦਾ ਮਾਰਿਆ ਗ ਸੋ ਇਹ ਮਾਤੜ ਸਾਥੀ ਆਪਣਾ ਗਰਜਗਾਰ ਚਲਾਉਂਦੇ ਜੀ ਕਿ ਦੁੱਧ ਦੇ ਸਿਰ ਤੋਂ ਇਹਨਾਂ ਦਾ ਉਹ ਸਾਰਾ ਕੀਤਾ ਖਤਮ ਹੋ ਗਿਆ ਜੀ ਇਹਨਾਂ ਦੇ ਸਿਰ ਦੀ ਛੱਤ ਵੀ ਇਹਨਾਂ ਮੀਚ ਬੈ ਕੇ ਰਾਤ ਕੱਟੀ ਐ ਸੋ ਲੱਗ ਲੱਗੇ ਦੇ ਪਿੰਡਾਂ ਦੇ ਲੋਕਾਂ ਨੇ ਰੋਟੀ ਪਾੜੀ ਖਵਾਇਆ ਵਾ ਚਲੋ ਜਿੰਨਾ ਖਵਾਇਆ ਉਹਨਾਂ ਦਾ ਧੰਨਵਾਦ ਸੋ ਸਾਰਿਆਂ ਨੂੰ ਬੇਨਤੀ ਐ ਕੋ ਪਿੰਡਾਂ ਵਾਲੇ ਵੀਰਾਂ ਨੂੰ ਵੀ ਕਿ ਇਹਨਾਂ ਦਾ ਸਾਥ ਦੋ ਜਿਹਦਾ ਘਰ ਓਜੜ ਜੇ ਪਤਾ ਉਹਨੂੰ ਨਾ ਜਿਹੜੇ ਬੀਤਣ ਦੀ ਪਤਾ ਉਹਨੂੰ ਦਾ ਸਾਰਿਆਂ ਨੂੰ ਬੇਨਤੀ ਸਰਕਾਰਾਂ ਨੂੰ ਬੇਨਤੀ ਕੀ ਇਹਨਾਂ ਦੀ ਸਾਰ ਲੋਆਂਗੇ ਸਤੋਂ ਤੁਹਾਨੂੰ ਜੋ ਗੱਗੂ ਸਿੰਘ ਦੱਸਿਆ ਕਿ ਇਥੋਂ ਦਾ ਇਧਰੋਂ ਮਮਰਾਂ ਦਾ ਅੱਗ ਆਈ ਐ ਬੋਸ ਸ ਇਨਾਂ ਵਿਚਾਰਾਂ ਦਾ ਇਨਾਂ ਨੂੰ ਨੁਕਸਾਨ ਹੋਇਆ ਕਿ ਬੇਹੱਦ ਇਨਾਂ ਨੇ ਆਪਣੇ ਸਾਰੇ ਜਿੰਨੇ ਨਾਮ ਜਾਣਾ ਕੱਗੂ ਜੀ ਹੋ ਗਏ ਫੌਨ ਰਾਈ ਚੱਕਦੇ ਜਿੰਨੇ ਵੀਰਿਆਂ ਇਹਨਾਂ ਨੇ ਭੱਜ ਭੱਜ ਕੇ ਨਾ ਜਾਨਾ ਬਚਾਈਆਂ ਇਹ ਕਿ ਮਾਲੀ ਨੁਕਸਾਨ ਤੇ ਬਹੁਤ ਹੋ ਸਕਾ ਇਨਾਂ ਵਿਚਾਰਾਂ ਦਾ ਆਪਾਂ ਤੇ ਬੇ ਲਿਮਟ ਨੁਕਸਾਨ ਇਨਾਂ ਹੋ ਚੱਕਾ ਕਿ ਇਹ ਵਿਚਾਰੇ ਸਾਰੀ ਉਮਰ ਉੱਠ ਨਹੀਂ ਸਕਦੇ ਇਨਾਂ ਦੀ ਬੇਟੀਆ ਦਾ ਵਿਆਹ ਇਨਾਂ ਨੇ ਕੁਝ ਪੈਸੇ ਵੀ ਇਕੱਠੇ ਕੀਤੇ ਉਹ ਵੀ ਸਰਗੇ ਸਵਾਹ ਹੋ ਗਏ ਬੱਕੜੀਆਂ ਕੀ ਹੋ ਗਿਆ ਜਵਾਕ ਕੀ ਹੋ ਗਿਆ ਇਨ ਇਨਾਂ ਨੁਕਸਾਨ ਹੋਇਆ ਕਿ ਆਪਾਂ ਬੇ ਲਿਮਟ ਆਪਾਂ ਪ੍ਰਸ਼ਾਸਨ ਅਕਿ ਇਹੋ ਮੰਗ ਕਰਦੇ ਆ ਕਿ ਇਨਾਂ ਵਿਚਾਰਾਂ ਦਾ ਕੋਈ ਨਾ ਕੋਹ ਹੱਲ ਕੀਤਾ ਜਾਵੇ ਲਾਗੇ ਪਿੰਡਾਂ ਵਾਲੇ ਬਹੁਤ ਮਤ ਕਾਣਦੇ ਆ ਰਾਜ ਚੱਕ ਹੋ ਗਿਆ ਚੈਨਲ ਹੋ ਗਿਆ ਮੰਮੀ